ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਧੁੰਦੇ ਪਹੁੰਚੇ ਆ। ਧੁੰਦਾ ਪਿੰਡ ਨੇੜੇ ਸ਼੍ਰੀ ਗੋਇੰਦਵਾਲ ਸਾਹਿਬ ਦੇ ਰਹਿ ਜਾਂਦਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਰਾਜਵਿੰਦਰ ਸਿੰਘ ਹੁਣਾਂ ਦੇ ਕੋਲ ਆਏ ਆ। ਵੀਡੀਓ ਅੱਜ ਆਪਣੀ ਇਸ ਫਾਰਮ ਤੋਂ ਜਾਂ ਵੀਰ ਰਾਜਵਿੰਦਰ ਸਿੰਘ ਹੁਣਾਂ ਦੇ ਘਰੋਂ ਪਹਿਲੀ ਆ। ਵਪਾਰ ਦਾ ਵੀਰ ਹੁਣਾਂ ਨੇ ਕੰਮ ਸਟਾਰਟ ਕੀਤਾ, ਨਵਾਂ ਹੀ ਕੰਮ ਸਟਾਰਟ ਕੀਤਾ। ਪਿੱਛੇ ਜੇ ਵੀ ਇਹਨਾਂ ਨੇ ਕੋਈ ਦੋ ਤਿੰਨ ਵਾਰੀ ਲਿਆ ਕੇ ਮਾਲ ਜਿਹੜਾ ਸੇਲ ਕੀਤਾ ਤੇ ਮਾਲ ਇਹਨਾਂ ਦੇ ਕੋਲ ਅਕਸਰ ਜਿਹੜਾ ਆਉਂਦਾ ਰਹਿੰਦਾ ਵਪਾਰ ਲਾਈਨ ਦੇ ਵਿੱਚ। ਅੱਜ ਤਿੰਨ ਮੱਝਾਂ ਝੋਟੀਆਂ ਭਰਾਵਾਂ ਨੂੰ ਦਿਖਾਉਣੀਆਂ ਨੇ ਆਪਾਂ ਇਸ ਘਰੋਂ। ਤਕਰੀਬਨ ਮਾਲ ਸੂਇਆ ਸਵਾਇਆ ਹੀ ਆ, ਇਸ ਵਕਤ ਦੁੱਧ ਤੇ ਪਸ਼ੂ ਚੱਲਣ ਡਏ ਆ। ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਕੋਈ ਵੀ ਫਾਰਮਰ ਭਰਾ ਆਪਣਾ ਵਿਜ਼ਿਟ ਕਰਨਾ ਚਾਹੂਗਾ ਇਸ ਜਗ੍ਹਾ ਪਲੇਸ ਤੇ, ਫਤਿਹਾਬਾਦ ਬਿਲਕੁਲ ਨੇੜੇ ਆ, ਝੰਡੇਰ ਪਿੰਡ ਬਿਲਕੁਲ ਲਾਗੇ ਆ। ਹਰੀਕੇ ਪੱਤਣ ਤੋਂ ਸਿਰਫ ਕੋਈ 28-30 ਕਿਲੋਮੀਟਰ ਦੀ ਦੂਰੀ ਹੋਊਗੀ, ਠੀਕ ਹੈ ਜੀ। ਤੇ ਫਤਿਹਾਬਾਦ ਤੋਂ ਤੁਸੀਂ ਗੋਇੰਦਵਾਲ ਥਾਣੀ ਵੀ ਪਿੰਡ ਧੁੰਦੇ ਵਿਜ਼ਿਟ ਕਰ ਸਕਦੇ ਜੇ, ਠੀਕ ਹੈ ਜੀ। ਅਦਰਵਾਈਜ਼ ਫਤਿਹਾਬਾਦ ਤੋਂ ਸਿੱਧੀ ਪਿੰਡ ਝੰਡੇਰ ਥਾਣੀ ਵੀ ਤੁਸੀਂ ਵੀਰ ਰਾਜਵਿੰਦਰ ਸਿੰਘ ਹੋਣਾਂ ਦੇ ਬਿਲਕੁਲ ਇੱਥੇ ਬੈਕਾਂ ਤੇ ਚਾਹੇ ਪਿੰਡ ਵਿਜ਼ਿਟ ਕਰ ਸਕਦੇ ਹੋ। ਅੱਜ ਤਰੀਕ ਤੁਸੀਂ ਨੋਟ ਕਰ ਲਓ 1 ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ 12 12:30 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਸਭ ਤੋਂ ਪਹਿਲਾਂ ਰਾਜਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ, ਕਾਇਮ ਹੈ ਸਿਹਤਾਂ?
ਵਧੀਆ ਜੀ, ਠੀਕ ਠਾਕ।
ਸ਼ੁਕਰ ਹੈ ਮਾਲਕ ਦਾ। ਰਾਜਵਿੰਦਰ ਵੀਰੇ, ਵੀਡੀਓ ਪਹਿਲੀ ਆਪਣੀ ਅੱਜ।
ਹਾਂਜੀ।
ਮਤਲਬ ਪਹਿਲਾਂ ਵੀ ਤੁਸੀਂ ਦੋ ਤਿੰਨ ਵਾਰੀ ਭੈਣ ਭਰਾਵਾਂ ਦੇ ਸਾਹਮਣੇ ਪਸ਼ੂ ਪੇਸ਼ ਕਰ ਦਿੱਤੇ ਆ।
ਹਾਂ ਹਾਂਜੀ। ਹਾਂਜੀ ਹਾਂਜੀ।
ਮਤਲਬ ਮਾਲ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ ਆਪਣੇ ਕੋਲ, ਕੋਈ ਦੋ ਚਾਰ ਨਗ ਆਏ ਗਏ ਰਹਿੰਦੇ ਆ?
ਹਾਂ ਹਾਂ ਹਾਂਜੀ ਹਾਂਜੀ ਵੀਰ ਜੀ, ਇਸੇ ਤਰ੍ਹਾਂ ਹੀ ਮਾਲ ਦੋ ਤਿੰਨ ਨਗ ਆਪਣੇ ਕੋਲ ਹੁੰਦੇ ਹਰ ਵਕਤ।
ਠੀਕ ਹੈ ਜੀ।
ਹਾਂਜੀ।
ਜ਼ਿਆਦਾਤਰ ਮੱਝਾਂ ਝੋਟੀਆਂ ਹੀ ਆਉਂਦੀਆਂ ਨੇ।
ਮੱਝਾਂ ਝੋਟੀਆਂ ਜ਼ਿਆਦਾ, ਗਾਂ ਕੋਈ ਚੰਗੀ ਮਿਲੇ ਤੇ ਲੈ ਲਈਦੀ।
ਠੀਕ ਆ ਜੀ।
ਹਾਂਜੀ।
ਅੱਛਾ ਰਾਜਵਿੰਦਰ ਵੀਰੇ, ਅੱਜ ਮਾਲ ਆਪਾਂ ਮਤਲਬ ਕਿ ਤਿੰਨ ਕੀ ਨਗ ਦਿਖਾਉਣੇ ਆ।
ਹਾਂਜੀ ਹਾਂਜੀ।
ਪਸ਼ੂ ਆਪਣੇ ਕੋਲ ਹੈ ਤਾਂ ਸਾਫ ਸੁਥਰੇ ਆ, ਪਰ ਰੇਟ ਬਿਲਕੁਲ ਜਾਇਜ਼ ਵਾਜਬ ਆ।
ਜਾਇਜ਼ ਜੀ, ਜਾਇਜ਼, ਮਿੱਠੇ ਮਿੱਠੇ ਰੇਟ ਆ ਜੀ।
ਠੀਕ ਆ ਜੀ। ਆ ਮਿੱਠੇ ਮਿੱਠੇ ਮੁੱਲ ਨੇ। ਖਾਸ ਤੌਰ ਤੇ ਚਲੋ ਵਹਿੜਾ ਬੂੜਾ ਤੁਸੀਂ ਸਾਰੇ ਭਰਾ ਵੇਖਦੇ ਰਹਿੰਦੇ ਹੋ, ਪੜਤੇ ਜਾਇਜ਼, ਪਰ ਮੱਝਾਂ ਦੇ ਵਿੱਚ ਵੀ ਬੜੇ ਵੀਰ ਡਿਮਾਂਡ ਕਰਦੇ ਰਹਿੰਦੇ ਵੀ ਕੋਈ ਜਾਇਜ਼ ਰੇਟ ਭਾਅ ਪੜਤੇ ਵਾਲੇ ਪਸ਼ੂ ਕੱਢੋ। ਅੱਜ ਬਿਲਕੁਲ ਜਾਇਜ਼ ਭਾਅ ਪੜਤੇ ਵਾਲੇ ਪਸ਼ੂ ਤੁਹਾਨੂੰ ਦਿਖਾਈ ਦੇਣਗੇ। ਝੋਟੀਆਂ ਦੀ ਪੂਰੀ ਡਿਟੇਲ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਆਪਾਂ ਸ਼ੁਰੂਆਤ ਵੀਰ ਕਰ ਲਈਏ ਪਹਿਲੇ ਨੰਬਰ ਤੋਂ, ਇਸੇ ਬੇਸ਼ੱਕ ਝੋਟੀ ਤੋਂ ਕਰ ਦਈਏ ਸ਼ੁਰੂਆਤ।
ਹਾਂ ਹਾਂਜੀ।
ਇਹਦਾ ਵੇਰਵਾ ਪੂਰਾ ਕਰ ਦਿਓ ਸਾਂਝਾ ਇੱਕ ਵਾਰੀ।
ਇਹ ਭਾਜੀ ਕੋਈ ਡੇਢ ਕੁ ਮਹੀਨੇ ਦੀ ਝੋਟੀ ਸੂਈ ਆ।
ਹੂੰ ਹੂੰ
ਦੁੱਧ ਇਹਦੇ ਕੋਲ 7 ਕੁ ਲੀਟਰ ਆ ਤੇ ਇਹ ਪਹਾੜੇ ਤੇ ਮਿਲਦੀ ਆ ਦੋਵੇਂ ਟਾਈਮ।
ਠੀਕ ਹੈ ਜੀ।
ਹਾਂਜੀ, ਜਿਆਦੀ ਚੰਗੀ ਆ ਤੇ ਵਧੀਆ ਆ, ਸਾਫ ਸੁਥਰੀ ਤੇ ਪਹਿਲਣ ਸੂਈ ਏ।
ਠੀਕ ਆ ਵੀ ਪਹਿਲਾ ਸੂਆ ਕੱਟੀ ਝੋਟੀ ਆ, ਮਤਲਬ ਡੇਢ ਕੁ ਮਹੀਨੇ ਦੀ ਸੂਈ ਆ, ਬਗੈਰ ਬੱਚਿਓਂ ਆ, ਮਿਲਦੀ ਪਹਾੜੇ ਤੇ ਆ, ਤੇ ਦੁੱਧ 7 ਕਿਲੋ ਹਾਜ਼ਰ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਡੇਢ ਕੁ ਸੂਈ ਬਗੈਰ ਬੱਚੇ ਜੀ। ਹਾਂਜੀ ਹਾਂਜੀ। 7 ਕੁ ਲੀਟਰ ਆ ਜੀ।
ਲਓ ਜੀ, 7 ਲੀਟਰ ਮੇਰੇ ਭਰਾ, ਠੀਕ ਆ ਜੀ।
ਆਪਦੀ ਕੋਈ ਚੋ ਕੇ ਤਸੱਲੀ ਕਰੇ ਦੋ ਟਾਈਮ।
ਹਾਂ, ਕੋਈ ਸੱਜਣ ਆਵੇ ਆਪਦੀ ਤਸੱਲੀ ਕਰੇ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ।
ਹਾਂਜੀ।
ਫੇਸ ਕੁਆਲਿਟੀ ਵੇਖੋ ਮੇਰੇ ਭਰਾ, ਠੀਕ ਆ ਜੀ। ਸਿੰਗ ਸੁੰਗ ਸ਼ਾਹੀ ਸ਼ੂਈ ਮੱਥਾ ਚੈੱਕ ਕਰ ਲਓ। ਹਾਈਟ ਨਾਰਮਲ, ਜਿੱਦਾਂ ਆਪਾਂ ਮੱਝਾਂ ਝੋਟੀਆਂ ਦੇ ਅਕਸਰ ਕੱਦ ਕਾਠ ਵੇਖਦੇ ਆ, ਸੋਹਣੀ ਹਾਈਟ ਲੈਂਥ ਆ। ਬਾਕੀ ਵੀਰ ਕੋਈ ਭੂਰ ਛੱਟਾ ਜਾਂ ਥਣਾਂ ਦੀ ਬਾਤ ਘੱਟ ਤੇ ਨਹੀਂ?
ਨਾ ਨਾ ਜੀ, ਕੋਈ ਨਹੀਂ, ਆਪਦੀ ਕੋਈ ਵੀਰ ਮੇਰਾ ਤਸੱਲੀ ਕਰੇ, ਕੋਈ ਵਾਧ ਘਾਟ ਨਹੀਂ।
ਠੀਕ ਹੈ ਜੀ, ਠੀਕ ਆ।
ਹਾਂਜੀ।
ਆਹ ਦੇਖੋ ਜੀ, ਸੋ ਬੈਕ ਸਾਈਡ ਤੋਂ ਕੋਈ ਜਸ਼ਨ ਆ ਮਾਰ ਕੇ ਕੈਮਰਾ ਵਿਖਾ ਦੇ।
ਬਾਕੀ ਠੰਡੀ ਠੁੰਡੀ ਬਹੁਤ ਆ ਇਹ।
ਬਾਕੀ ਚਲੋ ਵੀਰ ਦਾ ਵੀ ਰਿਕਾਰਡ ਹੈਗਾ ਵੀ ਮਾਰਨਿੰਗ ਵੀਰਾਂ ਦਾ ਵੀ ਆਪਾਂ ਕਦੀ ਪਸ਼ੂ ਚਲੋ ਡੱਕੇ ਡਕਾਏ ਨਹੀਂਗੇ।
ਹਾਂਜੀ ਹਾਂਜੀ।
ਪਹਿਲਾਂ ਵੀ ਚਲੋ ਭੈਣ ਭਰਾਵਾਂ ਦੇ ਸਾਹਮਣੇ ਪਸ਼ੂ ਪੇਸ਼ ਕੀਤੇ ਆ।
ਆਹ ਵੇਖਿਓ ਨਾ, ਆਹ ਵੇਖਿਓ ਲਓ
ਮਤਲਬ ਇਹ ਗੱਲਬਾਤ ਨਹੀਂ ਵੀ ਕਦੀ ਵੀ ਕੋਈ ਪਸ਼ੂ ਡੱਕ ਕੇ ਵੀਡੀਓ ਬਣਾਈ।
ਸੀਲ ਆ, ਕੋਈ ਇਹੋ ਜੀ ਗੱਲ ਨਹੀਂ ਐ, ਤਸੱਲੀ ਨਾਲ ਕੋਈ ਆਪਦੀ ਵੀਰ ਮੇਰਾ ਆਵੇ ਤਸੱਲੀ ਕਰੇ, ਝੱਟ ਥੋੜਾ ਤਾਂ ਘਾਬਰਦੀ ਕੈਮਰੇ ਤੋਂ, ਉਦਾਂ ਨਹੀਂ ਕੋਈ ਚੱਕਰ।
ਹਾਂ ਆਹ ਹਾਂ, ਥੋੜਾ ਉੱਪਰੇ ਬੰਦੇ ਦਾ ਕਰਕੇ ਪਸ਼ੂ ਡਰਦੇ ਡੁੱਕਰਦੇ ਵੀ ਆ।
ਹਾਂਜੀ ਹਾਂਜੀ ਹਾਂਜੀ
ਇਧਰੋਂ ਬਹਿਣੀ ਵਾਲੇ ਪਾਸਿਓਂ ਇੱਕ ਵਾਰੀ ਪੂਰਾ ਥਣ ਥੁਣ ਤੁਹਾਨੂੰ ਵਿਖਾ ਦਿੰਦੇ ਆ, ਗੁੱਲ ਗੱਲ ਬਹੁਤ ਕਾਇਮ ਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕੋਈ ਗੱਲ ਨਹੀਂ।
ਹਾਂ, ਲੈ ਵੀ ਅੱਛਾ, ਲੈ ਵੀਰੇ ਰਾਜਵਿੰਦਰ ਨੂੰ ਮਾੜਾ ਖੋਲਿਆ, ਤੋੜ ਕੇ ਦਿਖਾ ਦਈਏ।
ਹਾਂਜੀ,
ਸੋ ਬਾਕੀ ਬਰੀਕੀ ਬਰੂਕੀ ਦੇ ਵਿੱਚ ਆ ਝੋਟੀ, ਠੀਕ ਆ ਜੀ।
ਚੱਲ ਪੁੱਤ। ਹਾਂਜੀ ਹਾਂਜੀ
ਤੇ ਪੱਧਰੀ ਪੁੱਧਰੀ ਬੈਕ ਸਾਈਡ ਤੋਂ ਤੁਸੀਂ ਮਾਰੋਗੇ ਇੱਕ ਵਾਰੀ ਨਿਗਾਹ ਤੇ ਬਿਲਕੁਲ ਪੱਧਰੀ ਆ ਝੋਟੀ, ਕੋਈ ਬਾਈ ਕੋਈ ਸਾਈਡ ਦਾ ਵਲ ਛਲ ਨਹੀਂ ਹੈਗਾ ਵਿੱਚ।
ਹਾਂਜੀ, ਬਾਕੀ ਇਹ ਆੜਤੀਆਂ ਦੇ ਸਰਾਣੇ ਵਰਗੀ ਗੋਲ ਆ, ਸਾਰੀ ਇੱਕੋ ਜਿਹੀ।
ਆ ਨਹੀਂ ਚੰਗੀ ਆ, ਪਲੀ ਪਲੋਸੀ ਬਹੁਤ ਆ ਕਰਮ ਵਾਲੀ।
ਹਾਂਜੀ,
ਹਾਂ ਲਓ ਜੀ, ਕਰੋ ਚੈੱਕ, ਠੀਕ ਆ।
ਜਿਆਦੀ ਚੰਗੀ ਆ ਜੀ।
ਨਹੀਂ ਚੰਗੀ ਝੋਟੀ ਵਾਧੇ ਵਾਲੀ ਆ।
ਹਾਂਜੀ ਹਾਂਜੀ,
ਚਲੋ ਅੱਜ ਆਪਣੇ ਭਰਾਵਾਂ ਨੂੰ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ।
ਅੱਜ ਬਿਲਕੁਲ ਐ ਵਧੀਆ ਰੇਟ, ਜ਼ਿਆਦਾ ਬਿਲਕੁਲ ਜਾਇਜ਼ ਮੁੱਲ ਆ ਇਹਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹਾਂ,
ਲਓ ਵੇਖੋ ਮੇਰੇ ਭਰਾ, ਇੱਕ ਸਾਰ ਬਿਲਕੁਲ ਪੱਧਰ, ਇੱਕ ਸਾਰ ਪੱਧਰ, ਸੋਹਣਾ ਪਿੱਠ ਪੁੜਾ, ਹਾਈਟ ਮੀਡੀਅਮ ਦੇ ਵਿੱਚ ਆ ਤੇ ਪਹਿਲਾ ਸੂਆ ਝੋਟੀ ਜਿਹੜੀ ਆ ਸੂਈ ਆ। ਇਹ ਵੇਰਵਾ ਇਸ ਝੋਟੀ ਦਾ ਤੇ ਇਹਦਾ ਮੁੱਲ ਆਪਾਂ ਜ਼ਰੂਰ ਪੁੱਛ ਲੈਂਦੇ ਆ ਵੀਰ, ਇਹਦਾ ਮੁੱਲ, ਇਹਦੀ ਡਿਮਾਂਡ ਕੀ ਰਹੂਗੀ ਅੱਜ?
ਮੁੱਲ ਵੀਰ ਜੀ ਇਹਦਾ 65,000 ਆ ਜੀ।
65।
ਹਾਂਜੀ,
ਥੋੜਾ ਬਹੁਤਾ ਜੇ ਸੱਜਣ ਉਹਦਾ ਮੌਕੇ ਤੇ ਮਾਨਤਾਨ ਹੋਊਗਾ,
ਮਾਣ ਤਾਣ ਹੋਊਗਾ ਜੀ, 62 ਦੀ ਦੇ ਦਾਂਗੇ। ਹਾਂ ਨਾ ਜੀ।
ਕਸਰਾਂ ਕੱਢਤੀਆਂ 62,000 ਦੀ।
ਹਾਂਜੀ, ਇਹਦੇ ਚੋਂ ਛੋੜ ਛੱਪਾ ਹੀ ਹੋਣਾ ਵੀਰ ਜੀ।
ਠੀਕ ਹੈ, 62,000 ਦੀ ਇਹ ਫਾਈਨਲ ਮਿਲ ਜੂਗੀ, ਠੀਕ ਆ ਜੀ।
ਹਾਂਜੀ
ਯੈਸ ਨੋ, 62,000 ਦੀ ਫਾਈਨਲ ਆ, ਵਿੱਚੋਂ ਕੋਈ ਛੋਟਾਂ ਛਾਟਾਂ ਹੀ ਰਹਿ ਗਈਆਂ ਹੁਣ, ਰਸਾ ਰੁਸਾ ਛੋਟ ਛੜੀ ਆ, ਠੀਕ ਆ।
ਹਾਂਜੀ ਹਾਂਜੀ,
ਇੱਧਰ ਸੈਕਿੰਡ ਨੰਬਰ ਤੇ ਇੱਕ ਝੋਟੀ ਆਹ ਵਿਖਾ ਦਿੰਨੇ ਆ। ਲੰਬਾ ਫੇਸ, ਬਰੀਕ ਪਤਲਾ ਫੇਸ ਆ, ਸਿੰਗ ਸੁੰਗ ਪੂਰਾ ਕੁੰਡਾ। ਤੇ ਇਹਦਾ ਵੀਰ ਕੀ ਵੇਰਵਾ, ਇਹ ਝੋਟੀ ਆ ਮੱਝ ਕਿੰਨੇ ਟਾਈਮ ਦੀ ਸੂਈ ਆ?
ਇਹ ਝੋਟੀ ਮਹੀਨੇ ਕੁ ਦੀ ਸੂਈ ਆ ਜੀ।
ਮਹੀਨੇ ਕੁ ਦੀ ਆ।
ਹਾਂਜੀ, ਇਹਦੇ ਮਗਰ ਕੱਟਾ ਵਾ, ਕੋਈ ਮਹੀਨੇ ਕੁ ਦਾ ਸੂਆ ਇਹਦਾ, ਤੇ ਦੁੱਧ ਇਹਦੇ ਕੋਲ 9 ਲੀਟਰ ਹੋਊ ਖੁੱਲਾ।
ਠੀਕ ਆ ਜੀ, ਠੀਕ ਆ ਜੀ।
ਆਪਦੀ ਕੋਈ ਵੀਰ ਮੇਰਾ ਅੱਠਾਂ ਦੀ ਜਿਵੇਂ ਮਰਜ਼ੀ ਗਰੰਟੀ ਤੇ ਲੈ ਜੇ, ਕੋਈ ਚੱਕਰ ਨਹੀਂ।
ਹਾਂ ਵੀ ਕਿਲੋ ਪਾਈ ਅੱਧਾ ਕਿਲੋ ਖੰਡ ਘੱਟ ਹੀ ਦੱਸਣ ਡਿਆ।
ਹਾਂਜੀ, ਬਾਕੀ ਧਾਰ ਧਾਰ ਨਾ ਧਾਰ, ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ, ਥਣ ਥੁਣ ਤੁਸੀਂ ਆਪਦੇ ਵਿਖਾ ਦਿਓ। ਬਾਕੀ ਵੀਰ ਭਰਾ ਸਮਝਦਾਰ ਆ ਜਿੰਨਾ ਲੈਣੀ ਆ, ਕਹਿਣ ਦੀ ਲੋੜ ਨਹੀਂ, ਹੁਣ ਦੁਨੀਆ ਸਮਝਦਾਰ ਹੋ ਗਈ ਪਹਿਲਾਂ।
ਬਸ ਹੀ ਬਸ। ਬਾਕੀ ਮੇਰੇ ਵੀਰ ਮੈਂ ਨਾ ਵੀ ਸਾਰੇ ਵੀਰ ਹੀ ਸਿਆਣੇ ਆ ਹਨਾ, ਜਿਹਨੇ ਵੀਰ ਰਾਜਵਿੰਦਰ ਚਾਰ ਪਸ਼ੂ ਰੱਖੇ ਉਹ ਕਾਰੀਗਰ ਸਿਆਣੇ ਸਿਆਣੇ ਵੀਰ ਨੇ।
ਹਾਂਜੀ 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 ਹਾਂਜੀ,
ਬਾਕੀ ਅਰਲੀ ਕਰਕੇ ਥਾਣਾ ਸਪੇਸ ਵੰਡ ਗਾੜ ਗੁੜ ਵੀ ਚੰਗੀ ਝੋਟੀ ਦੀ ਲੱਗਦੀ ਹੈ।
ਚੰਗੀ ਚੰਗੀ, 1.25 ਕਿਲੋ ਡੇਢ ਦੇ ਲਾਗੇ ਬੰਨੇ ਆਊਗੀ।
ਹਾਂ ਵੀ ਪਾਸ ਆ ਫਿਰ 1.25 ਕਿਲੋ ਗਾੜ।
ਹਾਂਜੀ,
ਲਓ ਜੀ, ਆ ਝੋਟੀ ਵੈਸੇ ਹੈ ਦੂਜਾ ਸੂਆ ਜੀ ਨਾ, ਦੂਜਾ ਸੂਆ।
ਦੂਜਾ ਜੀ, ਦੂਜਾ ਪਿਓਰ। ਬਾਕੀ ਇਹ ਰਾਜੀ ਬਾਜੀ ਕੋਈ ਐ ਇਹ ਨਹੀਂ ਵੀ ਲੱਸੀ ਆ, ਫਿੱਕੀ ਨਹੀਂ ਕਿਸੇ ਬੰਨੇ।
ਹਾਂ ਵੀ ਕੋਈ ਹਾਂ ਫਿੱਕੀ ਫੁੱਕੀ ਨੀ ਗੀ, ਪਲੀ ਪਲੋਸੀ ਆ ਝੋਟੀ, ਬਿਲਕੁਲ ਗੋਲ ਢੋਲ ਵਰਗੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਦੂਜਾ ਸੂਆ ਝੋਟੀ ਆ, ਇਸ ਵਕਤ 9-8 ਕਿਲੋ ਮੰਨ ਕੇ ਮੇਰੇ ਭਰਾ ਸੌਦਾ ਕਰ ਲਿਓ। ਤੇ ਬੱਚੇ ਬੁੱਚੇ ਤੇ ਕਰਮਾਂ ਵਾਲੀਆਂ ਪੂਰੇ ਦੋਵੇਂ ਟਾਈਮ ਮਿੱਠੀ ਆ ਡਿੰਗ ਡਿੰਗ ਕੇ।
ਪੂਰੇ ਐ ਤਸੱਲੀ ਅੜਿੰਗ ਕੇ।
ਠੀਕ ਹੈ ਵੀਰੇ।
ਫਿਰ ਜਦੋਂ ਪਸਮ ਆਈ ਫਿਰ ਭਾਵੇਂ ਧੱਕੇ ਮਾਰੀ ਜਾਵੇ, ਜੋ ਪਰਲੀ ਮੈਂ ਭਾਵੇਂ ਇਹਨੂੰ ਸਿਰ ਮਾਰੀ ਜਾਵੇ, ਇਹ ਨਹੀਂ ਹਿਲਦੀ।
ਹਾਂ ਹਾਂ ਹਾਂ, ਚੰਗੀ ਹੈ ਝੋਟੀ, ਇਹ ਵੀ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਵਿਖਾਉਣੇ ਆ।
ਹਾਂਜੀ, ਇੱਕ
ਬਾਕੀ ਪੂਰਾ ਵੇਰਵਾ ਮੇਰੇ ਭਰਾਵਾਂ ਨੂੰ ਆਪਾਂ ਦੇ ਦਿੱਤਾ, ਠੀਕ ਆ ਜੀ, ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ।
ਹਾਂਜੀ
ਸੋ ਝੋਟੀ ਚਵਾਈ ਚਬੂਈ ਦੀ ਬਿਲਕੁਲ ਵੀਰਾਂ ਦਾ ਵੀ ਬੰਬੇ ਪਾਸ ਹੀ ਮੰਨੋ, ਠੀਕ ਆ ਜੀ। ਚਵਾਈ ਦਾ ਚਲੋ ਪਸ਼ੂ ਮਾੜਾ ਨਹੀਂਗਾ, ਕੋਈ ਵੀ ਸੱਜਣ ਨੇ ਇੱਥੇ ਟਰਾਈ ਕਰਨੀ ਆ ਕੱਲ ਨੂੰ ਆਣ ਕੇ, ਵੀ ਚਵਾਈ ਦਾ ਨਹੀਂ ਮਾੜਾ ਨਿਕਲਦਾ ਪਸ਼ੂ, ਠੀਕ ਆ ਜੀ।
ਨਹੀਂ, ਚਵਾਈ ਦਾ ਨਹੀਂ ਮਾੜਾ ਹੋਊਗਾ। ਆਹ ਬੱਚਾ ਜੇ ਇਹਦਾ।
ਪੱਧਰੀ ਪੁੱਤਰੀ ਵੇਖੋ ਮੇਰੇ ਭਰਾ, ਹਜੇ 12 ਕੁ ਵਜੇ ਦਾ ਸਮਾਂ ਹੈ ਦੁਪਹਿਰ ਦਾ ਤੇ ਮਾਰਨਿੰਗ ਚਵਾਈ ਇਹਨਾਂ ਦੀ 6 6 6:30 ਵਜੇ ਕੀਤੀ।
6 6:30 ਜੀ।
ਠੀਕ ਹੈ ਜੀ। ਹਾਂ, 6 6:30 ਵਜੇ ਦੇ ਘਰ ਦੇ ਵਿੱਚ ਚਵਾਈ ਇਹਦੀ ਕਰ ਦਿੱਤੀ ਆ। ਫੇਸ ਕੁਆਲਿਟੀ ਹਾਈਟ ਲੈਂਥ ਵਾਲੀ ਝੋਟੀ ਆ, ਠੀਕ ਆ ਜੀ। ਕੱਦ ਕੁੱਦ ਵੀ ਸੋਹਣਾ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਮਗਰ ਕੱਟਾ, ਜਸ਼ਨ ਮਾਰੀ ਕੈਮਰਾ, ਆ ਬੱਚਾ ਵਿਖਾ ਦੇ ਇੱਕ ਵਾਰੀ ਤਸੱਲੀ ਨਾਲ। ਮਹੀਨੇ ਕੁ ਦੇ ਲੱਗ ਸਮ ਜਿਹੜਾ ਕੋਈ ਮਹੀਨੇ ਤੋਂ ਕੋਈ 5 ਦਿਨ ਬਾਹਰ ਮੰਨ ਲੇ, ਇੱਥੇ ਕੁ ਜਿਹੜਾ ਇਹ ਬੱਚਾ ਹੈਗਾ ਮਗਰ ਕੱਟਾ ਮੇਲ ਕਾਫ।
ਹਾਂਜੀ ਹਾਂਜੀ ਹਾਂਜੀ,
ਸੋ ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਝੋਟੀ ਨੂੰ। ਸੋ ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ, ਕਿਉਂਕਿ ਥੱਲਿਓਂ ਕਰਮ ਵਾਲੀ ਬਹੁਤ ਸਾਫ ਸੁਥਰੀ ਆ। ਪਿੰਡੇ ਸਿਹਤਮੰਦ ਵੀ ਕਾਫੀ ਜ਼ਿਆਦੀ ਹੈ ਝੋਟੀ, ਥੱਲਿਓਂ ਲੇਵੇ ਭਾਂਡੇ ਦੀ ਵੀ ਬੜੀ ਖਬਰਦਾਰ ਆ। ਆ ਲੈ ਵੀ, ਹਾਂ ਕਰਾ ਦਿਓ ਚੈੱਕ। ਆ ਦੇਖੋ,
ਵਿਖਾ।
ਠੀਕ ਆ। ਲੈ ਵੀ
ਜਿਆਦੀ ਚੰਗੀ ਆ ਜੀ, ਬਹੁਤ ਸਾਫ ਸੂਫ ਬੜੀ ਆ।
ਨਹੀਂ ਚੰਗੀ ਆ ਝੋਟੀ।
ਹਾਂਜੀ
ਬਾਕੀ ਚਲੋ ਆਪਣੇ ਭਰਾਵਾਂ ਨੂੰ ਲੱਗ ਹੀ ਜਾਣਾ ਪਤਾ। ਤੇ ਰਾਜਵਿੰਦਰ ਵੀਰੇ ਪਰਲੇ ਪਾਸੇ ਇੱਕ ਵਾਰੀ ਮਾੜਾ ਜਿਹਾ ਆਏ ਨੂੰ ਹਿੱਕ ਦਿਆ ਜੀ ਫੇਰ ਇੱਕ ਵਾਰੀ।
ਹਾਂਜੀ ਹਾਂਜੀ। ਹਾਂ, ਚੱਲ ਪੁੱਤ।
ਹਾਂ ਲੈ ਵੀ ਠੀਕ ਆ, ਕਰਾ ਦਿਓ ਚੈੱਕ। ਆ ਲੈ ਜਸ਼ਨ ਥੋੜਾ ਲਾਗਿਓਂ ਵਿਖਾ ਪੁੱਤ, ਲਾਗਿਓਂ ਮਾਰ ਕੇ ਕੈਮਰਾ ਵਿਖਾ ਦੇ, ਪਤਾ ਲੱਗ ਜੇ ਕਿਸੇ ਨੇ ਦੂਰੋਂ ਲਾਗਿਓਂ ਆਉਣਾ, ਠੀਕ ਆ। ਵਿਰਲ ਵੁਰਲ ਸੋਹਣੀ ਹੈ। ਹਾਂ ਠੀਕ ਆ ਵੀਰੇ, ਠੀਕ ਆ। ਤੇ ਰਾਜਵਿੰਦਰ ਕੀ ਵੀਰੇ ਡਿਮਾਂਡ, ਕੀ ਮੁੱਲ ਰਹੂਗਾ ਝੋਟੀ ਦਾ?
ਮੁੱਲ ਭਾਜੀ ਤੁਹਾਨੂੰ ਪਤਾ ਬਾਹਰ ਇਦਾਂ ਦੀਆਂ ਬੱਚਾ ਨਾੜੂ ਤੇ ਹੁੰਦਾ ਤੇ ਡੇਢ ਡੇਢ ਸਵਾ ਸਵਾ ਨੂੰ ਵਿਕਣ ਦੀਆਂ।
ਹਾਂ ਹਾਂ, ਮੁੱਲ ਹੈਗਾ ਚਲੋ ਪਸ਼ੂਆਂ ਦਾ ਮੁੱਲ ਹੈਗਾ ਜੀ।
ਹਾਂਜੀ, ਪਰ ਨਹੀਂ ਆਪਾਂ ਉਹ ਗੱਲ ਨਹੀਂ ਕਰਨੀ, ਆਪਾਂ ਜਾਇਜ਼ ਹੀ ਦੇਣੀ ਆ।
ਹਾਂ ਲੈਸ ਲੂਸ ਕਰਕੇ, ਹਾਂਜੀ ਲੈਸ ਲੂਸ ਕਰਕੇ
ਆਪਾਂ ਇਹ 90 ਦੀ ਦੇ ਦਈਏ ਜੀ।
90 ਦੀ ਦੇ ਦਈਏ, ਹੱਕ ਰੱਖ ਦਈਏ 90 ਦੀ, 90 ਦੀ ਦੇ ਦਈਏ, ਪਰ ਆਪਾਂ 90 ਦੀ ਦੇਣੀ ਨਹੀਂਗੀ।
ਹਾਂਜੀ, ਪਰ ਨਹੀਂ 90 ਦੀ ਨਹੀਂ ਦੇਣੀ, ਬਿਲਕੁਲ ਜਾਇਜ਼ 85 ਦੀ।
ਆਹ ਜੈ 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 85 ਦੀ
ਬਾਕੀ ਤੁਹਾਡਾ ਜੋ ਤੁਸੀਂ ਦਿਲ ਤੁਹਾਡਾ ਕਰਦਾ ਉਹ ਕਰ ਦੋ, ਕੋਈ ਗੱਲ ਨਹੀਂ। ਆਪਾਂ ਜਾਇਜ਼ ਜੀ ਮਾਰ ਦੋ ਆਪਦੇ ਹਿਸਾਬ ਨਾਲ, ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ ਹਨਾ।
ਆਪਾਂ ਛਾਲ ਇੱਕ ਹੀ ਮਾਰ ਗਏ ਵਿੱਚੋਂ, ਕੋਈ 1500 ਦੇ। ਆਹ 1000 5 ਪਹਿਲੀ ਵੀਡੀਓ ਇੱਕ ਆਪਣੀ।
ਪਤਾ ਕੀ ਆ, ਤੁਹਾਨੂੰ ਪਤਾ ਬਾਹਰ ਬਾਜ਼ਾਰ ਥੋੜਾ ਜਿਹਾ ਗਰਮ ਹੋਇਆ ਅੱਗੇ ਨੂੰ।
ਆ ਬਿਲਕੁਲ ਬਿਲਕੁਲ।
ਹਾਂਜੀ,
ਅੱਛਾ ਰਾਜਵਿੰਦਰ ਵੀਰੇ 82 ਦੀ ਵਾਰਾ ਖਾਜੂ, 82 ਦੀ ਦੇ ਦਈਏ, ਕਰ ਦਈਏ 3000 ਹੀ ਮਾਨਤਾ ਨਾ।
ਬਸ ਜੋ ਤੁਸੀਂ ਕਹਿਤਾ।
ਲਓ ਵੀ 82,000 ਦੀ ਮਿਲ ਜੂਗੀ ਕਰਮਾਂ ਦੀ, ਠੀਕ ਆ ਜੀ।
ਹਾਂਜੀ
ਬਾਕੀ ਝੋਟੀ ਮੇਰੇ ਭਰਾ ਪੂਰੀ ਤਸੱਲੀ ਨਾਲ ਦੇਖ ਲਿਆ ਜੇ, ਫੇਰ ਸਾਈ ਬਿਆਨਾ ਪੱਕਾ ਪਾ ਕੇ ਜਿੱਥੋਂ ਮੇਰੇ ਭਰਾ ਨੇ ਤੁਰਨਾ ਤੁਰ ਪਿਆ ਜੇ, ਠੀਕ ਆ। ਬਾਕੀ ਲੇਵੇ ਆਰਡਰ ਦੀ ਸਾਫ ਸੁਥਰੀ ਆ ਤੇ ਮੇਰੇ ਭਰਾ ਕਰਿਓ ਪਹਿਲ ਕਦਮੀ, ਚੰਗੀ ਝੋਟੀ ਆ, ਠੀਕ ਆ ਜੀ। ਦੂਜਾ ਸੂਆ ਕੱਟਾ ਮਗਰ। ਇਸ ਤੋਂ ਬਾਅਦ ਇੱਕ ਆਪਾਂ ਹੋਰ ਮੱਝ ਵਿਖਾ ਦਿੰਦੇ ਆ ਤੁਹਾਨੂੰ, ਮੱਝ ਦੀ ਨਾਲ ਦੀ ਨਾਲ ਹੀ ਤੁਹਾਨੂੰ ਚਵਾਈ ਵਿਖਾ ਦਿਆਂਗੇ। ਤਾਜੀ ਬਿਲਕੁਲ ਸੱਜਰ ਸੂਈ ਆ ਤੇ ਬਿਲਕੁਲ ਚਮਚਿਆਂ ਵਾਲੀ ਬੌਲੀ ਆ।
ਹਾਂਜੀ ਹਾਂਜੀ, ਚਮਚੇ ਵਾਲੀ ਕੋਈ ਬਣਾ ਕੇ ਖਾ ਕੇ ਜਾਵੇ ਵੀਰ ਮੇਰਾ।
ਰਾਜਵਿੰਦਰ ਬਿਲਕੁਲ ਜੀ ਬਿਲਕੁਲ, ਇਕੱਲੀ ਕਹਿਣ ਵਾਲੀ ਗੱਲ ਨਹੀਂ, ਚਾਹ ਨਹੀਂ ਛਕਾਉਣੀ ਕਿ ਚਾਹ ਨਹੀਂ ਵੀਰਾਂ ਦਾ ਪਿਉਣੀ ਉਹ ਬੰਦੇ ਨੂੰ, ਬੌਲੀ ਸਪੈਸ਼ਲ ਬਣਾ ਕੇ ਖਵਾ ਕੇ ਫਿਰ ਤੋਰਾਂਗੇ ਨਾਲ ਦੇ ਕੇ ਮੱਝ।
ਨਹੀਂ ਨਹੀਂ, ਬੋਲੀ ਖਵਾਵਾਂਗੇ। ਹਾਂਜੀ,
ਤੇ ਰਾਜਵਿੰਦਰ, ਇਹਦਾ ਵੀਰੇ ਕੀ ਵੇਰਵਾ, ਮੱਝ ਦਾ ਸੂਆ ਲੱਗ ਸਮ ਕਿਵੇਂ ਆ?
ਇਹ ਜੀ ਕੱਲ ਸੂਈ ਮੈਂਹ ਜੀ।
ਕੱਲ ਹੀ ਸੂਈ ਆ?
ਕੱਲ ਸਵੇਰੇ ਕੋਈ 4 ਵਜੇ ਮੈਂਹ ਸੂਈ ਆ।
ਅੱਛਾ ਜੀ।
ਤੇ ਮੈਂਹ ਸੂਈ ਜਦੋਂ, ਉਦੋਂ ਬਾਅਦ ਬੱਚਾ ਇਹਦਾ 15 ਕੁ ਮਿੰਟ ਕੱਢੇ ਉਹਨੇ ਤੇ ਮੁੜ ਕੇ ਖਤਮ ਹੋ ਗਿਆ ਜੀ।
ਅੱਛਾ ਅੱਛਾ, ਜੰਮਦੇ ਸਾਰ ਹੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਚਾਹੇ ਤੇ ਕੱਟੀ ਕੱਟੀ ਸੀ।
ਕੱਟਾ ਸੀ ਮਗਰ? ਮਗਰ ਕੱਟੀ ਸੀ।
ਹਾਂਜੀ।
ਲਓ ਵੀ ਮੱਝ ਦਾ ਸੂਆ ਮੇਰੇ ਭਰਾ ਦੀ ਸਮਝ ਵੇਖ ਲਿਆ ਜੇ, ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਠੀਕ ਆ ਜੀ।
ਹਾਂਜੀ, ਉਹ ਆਪਦੀ ਸਮਝ ਕਰੇ ਵੀਰ ਮੇਰਾ।
ਆਪ ਦੀ ਸਮਝ ਕਰ ਲੇ ਮੇਰੇ ਭਰਾ, ਤੀਜੇ ਵੀ ਲਾ ਸਕਦੇ ਹੋ, ਚੌਥੇ ਵੀ ਲਾ ਲਿਓ।
ਹਾਂਜੀ।
ਮਿਲਣ ਮੁੱਲ ਦੇ ਵਿੱਚ ਬੂਛੀ ਬਣਾਤੀ ਫਿਰ।
ਬੂਛੀ ਬਣਾਤੀ ਹੈ ਜੀ।
ਲਓ ਜੀ, ਭੂਛਾ ਬਣਿਆ, ਉਹ ਅੱਗੇ ਇਸੇ ਤਰ੍ਹਾਂ ਹੀ ਮੇਰੇ ਭਰਾ ਨੇ ਰੱਖਣਾ ਖੁਰਲੀ ਦੇ ਵਿੱਚ, ਤਾਂ ਥੱਲੇ ਬਹਿ ਕੇ ਬਿਲਕੁਲ ਚਵਾਈ ਕਰ ਲਿਓ, ਠੀਕ ਆ।
ਹਾਂਜੀ ਹਾਂਜੀ।
ਤੇ ਬੌਲੇ ਦੀਆਂ ਚਵਾਈਆਂ ਮਤਲਬ ਇਸ ਵਕਤ ਦੋ ਹੋ ਗਈਆਂ ਕਿ ਤਿੰਨ ਹੋ ਗਈਆਂ?
ਦੋ, ਇੱਕ ਰਾਤੀ ਹੋਈ ਆ ਤੇ ਇੱਕ ਕੱਲ ਸਵੇਰੇ ਹੋਈ ਇੱਕ, ਤੇ ਇੱਕ ਰਾਤੀ ਹੋਈ, ਤੇ ਆ ਤੀਜੀ ਹੁਣ ਆਪਾਂ ਕਰ ਦੇਣੀ ਹੈ।
ਹਾਂਜੀ, ਠੀਕ ਹੈ ਜੀ। ਸੋ ਦੋ ਤੋਂ ਤਿੰਨ ਚਵਾਈਆਂ ਜਿਹੜੀਆਂ ਇਸ ਮੱਝ ਦੀਆਂ ਹੋ ਗਈਆਂ ਨੇ, ਠੀਕ ਆ ਜੀ।
ਹਾਂਜੀ
ਮਤਲਬ ਚਵਾਈ ਆਪਾਂ ਨਾਲ ਹੀ ਵਿਖਾ ਦਾਂਗੇ, ਕਹਿਣ ਵਾਲੀ ਗੱਲ ਨਹੀਂ ਵੀ ਭੂਰ ਜਾਂ ਛਟਾ ਹੈਗਾ ਜਾਂ ਨਹੀਂ ਹੈਗਾ, ਸਾਰਿਆਂ ਵੀਰਾਂ ਨੇ ਦੇਖ ਹੀ ਲੈਣਾ, ਠੀਕ ਆ।
ਹਾਂਜੀ ਹਾਂਜੀ। ਬਾਕੀ ਆ ਬੂਛੀ ਬਣਾਈ ਆ ਆਪਾਂ ਤੇ ਐਦਾਂ ਹੀ ਬਸ ਆ ਵੇਖੋ ਭਾਜੀ, ਐਦਾਂ ਹੀ, ਕੋਈ ਚੱਕਰ ਨਹੀਂ ਇਹਨੂੰ, ਇਹ ਨਹੀਂ ਵੀ ਲੱਤਾਂ ਛੜਾ ਮਾਰੂਗੀ, ਕੋਈ ਚੱਕਰ ਨਹੀਂ।
ਆਹ ਬੂਛੀ ਬਣੀ ਆ। ਹਾਂ, ਲੈ ਵੀ ਠੀਕ ਆ ਜੀ।
ਚੱਲ ਪੁੱਤ ਆਹ ਵੇਖਿਓ ਜੀ,
ਲਓ ਜੀ, ਆ ਕਰੋ ਚੈੱਕ। ਨਾਲ ਦੀ ਨਾਲ ਹੀ ਇਹ ਕਰਮਾਂ ਵਾਲੀ ਨੇ ਧਾਰ ਤੇ ਆ ਜਾਣਾ, ਉਹ ਵੀ ਕੋਈ ਦਿੱਕਤ ਨਹੀਂ ਆਉਣੀ ਕਿਸੇ ਭਰਾ ਨੂੰ।
ਕੋਈ ਗੱਲ ਹੀ ਨਹੀਂ ਤੈਨੂੰ।
ਆਵੇ ਧਾਰ ਤੇ ਵਿਖਾ ਦਿਓ ਜਸ਼ਨ, ਇਧਰੋਂ ਵਿਖਾ ਦਿਓ ਧਾਰ ਧੂਰ, ਇਸੇ ਤਰ੍ਹਾਂ ਇਹਨੇ ਕਰਮਾਂ ਵਾਲੀ ਨੇ ਲੈਣੀ ਆ।
ਆਹ ਵੇਖਿਓ,
ਮਿੱਠੀ ਮੱਝ ਆ।
ਬਿਲਕੁਲ ਜੀ
ਤੇ ਨਾਲ ਦੀ ਨਾਲ ਹੀ ਆਪਾਂ ਕੋਈ 10-10 12-12 ਧਾਰਾਂ ਮਾਰ ਕੇ ਭਰਾਵਾਂ ਨੂੰ ਕਿਲੋ ਖੰਡ ਚੋ ਕੇ ਤਸੱਲੀ ਨਾਲ ਦਿਖਾਵੇਂ ਆ।
ਆਪਦੀ। ਹਾਂਜੀ, ਬਾਈ ਇੱਕੇ ਮਿੰਟ 'ਚ ਹੀ ਪਸਮ ਆਉਂਦੀ ਉਦੋਂ।
ਹਾਂ
ਬਾਕੀ ਧਾਰ ਧੂਰ ਬਹੁਤ ਮੋਟੀ ਆ ਜੀ,
ਹਾਂ, ਨਹੀਂ ਚੋਣ ਚੰਗੀ ਖਰੀ ਆ ਕਰਮਾਂ ਵਾਲੀ।
ਚੋਣ ਜ਼ਿਆਦੀ ਚੰਗੀ ਆ।
ਹਾਂ, ਲਓ ਜੀ, ਇਹ ਮਗਰਲੇ ਥਣਾਂ ਦੀ ਚਵਾਈ ਕਰ ਲਿਓ ਚੈੱਕ। ਅਗਲੇ ਪਿਛਲੇ ਥਣਾਂ ਦੀ ਚੋਣ ਮੇਰੇ ਭਰਾ, ਠੀਕ ਆ ਜੀ। ਕੋਈ ਭੂਰ ਕੋਈ ਛੱਟਾ ਨੀਗਾ, ਮੋਟੀ ਉਂਗਲ ਉਂਗਲ ਜਿੱਡੀ ਧਾਰ ਮੋਟੀ ਆ। ਬਾਕੀ ਚਲੋ ਦੋ ਦੋ ਚਾਹੇ ਪੰਜ ਪੰਜ 10 10 ਧਾਰਾਂ ਮਾਰ ਕੇ ਵਿਖਾਉਣ ਦਾ ਮਕਸਦ ਇਹੋ ਹੀ ਆ ਆਪਣਾ ਵੀ ਮੇਰੇ ਭਰਾ ਕਈ ਵਾਰ ਆਨਲਾਈਨ ਸੌਦਾ ਕਰ ਲੈਂਦੇ ਵੀ ਇਹ ਚੀਜ਼ਾਂ ਤੁਸੀਂ ਨੋਟ ਕਰ ਲਿਓ, ਠੀਕ ਆ ਜੀ। ਕੋਈ ਭੂਰ ਛੱਟੇ ਵਾਲਾ ਕੰਮ ਨਹੀਂਗਾ, ਇੱਕ ਨੰਬਰ ਚੋਣ ਤੇ ਮਿੱਠੀ ਕਰਮ ਵਾਲੀ ਪਹਿਲਾਂ ਵੀ ਜ਼ਿਕਰ ਕੀਤਾ ਤੇ ਇਸੇ ਤਰ੍ਹਾਂ ਧਾਰ ਤੇ ਮਿਲ ਪਿਆ ਕਰਨਾ, ਭੂਛੀ ਦੀ ਵੀ ਲੋੜ ਨਹੀਂਗੀ।
ਆਹ ਵੇਖ ਲਓ ਜੀ, ਮੈਂ ਨਾ ਇਦਾਂ ਹੀ ਭਾਜੀ,
ਹਾਂ ਠੀਕ ਹੈ ਜੀ, ਠੀਕ ਹੈ,
ਬਾਕੀ ਕੋਈ ਨਾੜ ਗੰਢ ਨਹੀਂ, ਆਪਦੀ ਕੋਈ ਵੀਰ ਮੇਰਾ ਤਸੱਲੀ ਕਰੇ, ਇਦਾਂ ਹੀ ਬਸ ਜਿੱਦਾਂ ਮਰਜ਼ੀ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰ ਲੇ।
ਠੀਕ ਹੈ, ਠੀਕ ਹੈ ਵੀਰੇ ਰਾਜਵਿੰਦਰ, ਓਕੇ ਜੀ, ਓਕੇ, ਠੀਕ ਹੈ ਭਾਜੀ, ਠੀਕ ਹੈ ਜੀ।
ਠੀਕ ਹੈ ਜੀ, ਥਣ ਥੁਣ ਬਹੁਤ ਸੋਹਣਾ ਲੱਗਾ। ਠੀਕ ਹੈ ਜੀ, ਹੁਣ ਮੈਂ ਪੂਰੀ ਹੁਣ ਪਸਮੀ ਜੇ ਕਰਾਂ ਕੈਮਰਾ ਮਾਰੋ ਹੁਣ ਇਧਰੋਂ ਵਿਖਾਈ ਵੀਰੇ,
ਇੱਕ ਵਾਰੀ ਆਪਾਂ ਨਾਲ ਦੀ ਨਾਲ ਹੀ, ਹਾਂ ਇੱਕ ਵਾਰੀ ਇੱਧਰ ਫੇਰ ਵਿਖਾ ਦੇ ਜਸ਼ਨ, ਵਿਖਾ ਦਿਓ ਤਸੱਲੀ ਨਾਲ, ਥਣ ਥੁਣ ਦਾ ਸਾਈਜ਼ ਕਰਾ ਦੇ ਚੈੱਕ।
ਕਿਉਂ ਥੋੜੀ ਘਾਬਰਦੀ ਸੀ, ਹੁਣ ਮੈਂ ਪੂਰੀ ਐ ਪਸਮੀ ਆ।
ਹਾਂ ਲੈ ਵਿਖਾ ਦੇ, ਦੇਖੋ ਮੇਰੇ ਭਰਾ ਗਾਡਾ ਹੀ ਕਿੱਲੇ ਵਾਂਗੂ ਥਣ, ਠੀਕ ਆ।
ਹਾਂਜੀ,
ਤੇ ਨਾਲ ਦੀ ਨਾਲ ਹੀ ਆਪਾਂ ਖੋਲ ਕੇ ਤੋੜ ਕੇ ਵਿਖਾ ਦਿੰਦੇ ਆ ਤੁਹਾਨੂੰ।
ਹਾਂ, ਬਾਕੀ ਕੋਈ ਚੱਕਰ ਨਹੀਂ। ਆ ਵੇਖਿਓ ਫੇਰ ਹੀ ਵੀ ਇੱਕ ਕਰਾਂ ਗਾਈਆਂ ਵਾਂਗੂ ਜਦੋਂ ਮਰਜ਼ੀ ਬਹਿ ਜਾਓ ਥੱਲੇ ਜਾ ਕੇ, ਭਾਵੇਂ ਉਧਰ ਚਾਹ ਰੱਖ ਲਓ ਤੇ ਦੁੱਧ ਇੱਥੋਂ ਚੋ ਕੇ ਲੈ ਜੇ।
ਹਾਂ ਵੀ ਉੱਠ ਉੱਠ ਬੈਠੋ ਭਾਵੇਂ। ਅੱਛਾ ਹਾਂ ਹਾਂ ਹਾਂ
ਹਾਂ, ਆਪਦੀ ਲੈ ਜੇ ਬੰਦਾ ਚਾਹ ਰੱਖ ਕੇ ਆ ਕੇ ਮੈਂਹ ਚੋਲੇ, ਜੇ ਮੈਂਹ ਲੱਤ ਮਾਰੇ ਤੇ ਐ ਨੂੰ ਮੋੜ ਕੇ ਧੁੰਦੇ ਨੂੰ ਘਲਾ ਦੇ। ਹਾਂ,
ਲਓ ਜੀ, ਕਰੋ ਗੱਲ।
ਡੰਗਰ ਚੋਣ ਵੱਲੋਂ ਮਾੜਾ ਨਹੀਂ ਲੈਣਾ।
ਹਾਂ, ਤੇ ਚੰਗੀ ਆ ਮੱਝ।
ਹਾਂਜੀ, ਦੋ ਚਾਰ ਚਵਾਈਆਂ ਹੋਰ ਹੋ ਗਈਆਂ ਨਾ, ਮੈਂ ਨੇ ਸਾਫ਼ ਹੋ ਗਈ ਤੇ ਮੈਂ ਵੇਖਿਓ ਤੁਸੀਂ ਕਿੱਧਰ ਨੂੰ ਜਾਂਦੀ ਹੈ।
ਤੇ ਹੋਰ ਤੇ ਹੋਰ।
ਆ ਵੇਖੋ ਹੁਣ, ਹੁਣ ਮੈਂ ਪਸਮੀ ਨਾ ਆਉਂਦੀ ਕਰ ਲੈ ਕਰ ਲੈ।
ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਕਰੋ ਗੱਲ, ਠੀਕ ਆ। ਸੋ ਇਹ ਇੱਕ ਨਮੂਨਾ ਜਿਹਾ ਆਪਾਂ ਵਿਖਾ ਦਿੱਤਾ ਵੀ ਮੇਰਾ ਭਰਾ, ਠੀਕ ਆ ਜੀ, ਤਾਜੀ ਸੂਈ ਹੈ, ਬੱਚਾ ਬੇਸ਼ੱਕ ਐਕਸਪਾਇਰ ਹੋ ਗਿਆ, ਪਰ ਮਿਲਣ ਮਿਲਾਉਣ ਚ ਕਿਸੇ ਭਰਾ ਨੂੰ ਦਿੱਕਤ ਨਹੀਂ ਆਉਂਦੀ ਕਦੀ।
ਹਾਂਜੀ।
ਇਹਨੂੰ ਵੀਰੇ ਰਾਜਵਿੰਦਰ ਮਾੜਾ ਖੋਲੋ, ਤੋਰ ਕੇ ਦਿਖਾ ਦਈਏ। ਸੋ ਇੱਕ ਵਾਰੀ ਮੇਰੇ ਭਰਾਵਾਂ ਨੂੰ ਤੋਰ ਕੇ ਆਪਾਂ ਮਾੜਾ ਤਸੱਲੀ ਨਾਲ ਵਿਖਾ ਦਿੰਨੇ ਆ, ਤੋਰਾ ਤਾਰਾ ਚੈੱਕ ਕਰਾਉਣੇ ਆ ਮੈਂਹ ਦਾ। ਤੇ ਹਾਂ, ਲੈ ਜੀ।
ਆ ਵੇਖਿਓ।
ਕਰੋ ਗੱਲ। ਲੈ।
ਆ ਜਾ ਪੁੱਤ ਓਏ। ਜਿੱਧਰ ਮਰਜ਼ੀ ਲੈ ਜਾਓ ਜੀ, ਗੱਲ ਹੀ ਕੋਈ ਨਹੀਂ।
ਲੈ। ਲਓ ਵੀ ਨਿਆਣਾ ਖੋਲ ਕੇ, ਸਿਆਣਾ ਖੋਲ ਕੇ, ਜਿੱਧਰ ਮਰਜ਼ੀ।
ਜਿੱਧਰ ਨੂੰ ਮਰਜ਼ੀ ਹੈ।
ਇਹ ਨਹੀਂ ਕਰਮਾਂ ਵਾਲੀ ਕੋਈ ਭਜਾਕਲ ਜੀ ਆ ਜਾਂ ਕੋਈ ਗੱਲਬਾਤ ਆ, ਤੋਰੇ ਤਾਰੇ ਦੀ ਵੀ ਨਰਮ ਆ।
ਚੱਲ ਉੱਥੇ।
ਥੋੜਾ ਸੂ ਸੁਭਾਅ ਦੇ ਵਿੱਚ ਆ, ਕਿਉਂਕਿ ਕੱਲ ਦੀ ਸੂਈ ਆ, ਥੋੜਾ ਸੂ ਸੁਭਾਅ ਦੇ ਵਿੱਚ ਜ਼ਰੂਰ ਆ। ਇਹਨੇ ਕਰਮਾਂ ਵਾਲੀ ਦੀਆਂ 5-7 ਦਿਨਾਂ ਤੱਕ ਇਹਨੇ ਵਸ ਗਈ ਦੁਬਾਰਾ, ਇਹਨੇ ਤੇ ਫੀਡ ਫੂਡ ਪੱਠਾ ਟੱਕਾ ਚੱਕਣ ਲੱਗ ਪਈ, ਦੁੱਧ ਚੰਗਾ ਚਵਾ
ਆਹੋ ਜੇ ਲੱਕਾ ਲੁੱਕਾ ਲੱਗਾ ਭਾਜੀ, ਸੂਇਆ ਤੁਹਾਨੂੰ ਪਤਾ ਡੰਗਰ ਜਦੋਂ। ਬਾਕੀ ਇਹ ਨਹੀਂ ਉਹ ਨਹੀਂ, ਜਿੱਦਾਂ ਮਰਜ਼ੀ।
ਹਾਂ, ਨਹੀਂ ਇਹ ਗੱਲੋਂ ਸਿਫਤ ਆ ਕਰਮਾਂ ਵਾਲੀ ਦੀ।
ਹਾਂਜੀ, ਲਓ ਉੱਤੇ ਇਧਰ, ਕੋਈ ਚੱਕਰ ਹੀ ਨਹੀਂ ਭਾਜੀ।
ਹਾਂ।
ਉਹਦਾ ਧਾਰਾਂ ਤੇ ਮੈਂ ਇੱਥੇ ਮਾਰਦਾ, ਪਰ ਮੈਂ ਥੱਲੇ ਨਹੀਂ ਮਾਰਦਾ।
ਹਾਂ, ਨਹੀਂ ਬਸ ਨਹੀਂ ਲੋੜ ਹੀ ਨਹੀਂ ਭਾਜੀ, ਤਸੱਲੀ ਕਰਾਤੀ ਹੈ, ਬਾਕੀ ਚਵਾਈ ਪਸਮਾਈ ਦੀ ਚੰਗੀ ਆ।
ਤਸੱਲੀ ਪੂਰੀ ਜੀ। ਬਾਕੀ ਵੀਰ ਮੇਰਾ ਜਿਹਨੇ ਮੈਂਹ ਲੈਣੀ ਆ ਨਾ, ਉਹ ਮੈਂ ਡੰਗਰ ਦੇ ਸਿਰਹਾਣੇ ਆ ਕੇ ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰੇ।
ਹਾਂ। ਆਹ।
ਦੁੱਧ ਘੱਟ ਨਿਕਲੂ ਤੇ ਫੇਰ ਆਖੇ, ਉਦਾਂ ਫੋਨ ਤੇ ਆਖੀ ਜਾਣਾ ਐ ਕਰ ਲੈ ਜਿਉਂ ਕਰ ਲੈ, ਉਹਦਾ ਮਜ਼ਾ ਨਹੀਂ।
ਆਹ।
ਤਸੱਲੀ ਕਰੇ ਆ ਲਓ।
ਨਹੀਂ, ਤਸੱਲੀ ਆ, ਪੈਸਾ ਕਿਨੇ ਇੱਕ ਵਾਰੀ ਲਾਉਣਾ, ਆਪਦੀ ਤਸੱਲੀ ਕਰੇ ਇੱਥੇ ਆਣ ਕੇ।
ਹਾਂਜੀ।
ਠੀਕ ਹੈ ਰਾਜਵਿੰਦਰ ਭਾਈ, ਓਕੇ ਆ, ਜਿੱਥੇ ਮਰਜ਼ੀ ਤਾਂ ਕੋਈ ਨਿੰਦ ਵਿਚਾਰ ਨਹੀਂਗਾ, ਜਿੱਥੇ ਮਰਜ਼ੀ ਡੱਕ ਡੱਕ ਕੇ ਤਸੱਲੀਆਂ ਕਰਾਈ ਚਲੋ, ਇਹਨੇ ਕਰਮਾਂ ਵਾਲੀ ਨੇ ਆਖਣਾ ਕੁਛ ਨਹੀਂਗਾ, ਠੀਕ ਆ ਜੀ।
ਕੋਈ ਗੱਲ ਹੀ ਨਹੀਂ ਜੀ। ਹਾਂਜੀ। ਹਾਂਜੀ।
ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ ਤੇ ਕੋਈ ਸੂਸਵਾ ਦੇ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸੂਸਵਾ ਚ ਆਈ ਆ, ਕਈ ਨਾ ਪਸ਼ੂ ਤਹਿ ਤੂ ਜੀ ਲਾ ਜਾਂਦਾ, ਉਹ ਗੱਲਬਾਤ ਨਹੀਂ ਕਿ ਬਾਕੀ ਕਰਮਾਂ ਵਾਲੀ ਫਿੱਟ ਆ ਬਿਲਕੁਲ।
ਮੈਂ ਪੂਰੀ ਰਾਜੀ ਬਾਜੀ ਆ, ਕੋਈ ਚੱਕਰ ਨਹੀਂ ਉਹ।
ਹਾਂ, ਬਿਲਕੁਲ ਬਿਲਕੁਲ। ਤੇ ਇਹਦਾ ਰਾਜਵਿੰਦਰ ਕੀ ਵੀਰੇ ਮੁੱਲ ਆ, ਕੀ ਡਿਮਾਂਡ ਰਹੂਗੀ ਮੈਂਹ ਦੀ?
ਦੁੱਧ ਘਰ ਵਾਲਿਆਂ ਨੇ ਜਿੰਨੀ ਗਾਰੰਟੀ ਦਿੱਤੀ ਆ, ਦੁੱਧ 12 ਤੋਂ 13 ਕਿਲੋ ਦੁੱਧ ਦਊਗੀ ਮੈਂਹ।
ਹਾਂ। ਹੂੰ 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 ਹੂੰ।
ਉਹ ਕੋਈ 8 ਦਿਨਾਂ ਨੂੰ ਸਾਂਭ ਸੂਤ ਕੇ।
ਆ ਸਾਂਭੇ, ਹਾਂ ਹਾਂ,
ਹਾਂਜੀ, ਤੇ ਨਹੀਂ ਤੇ ਕੋਈ ਵੀਰ ਭਰਾ ਜੇ ਕੋਈ ਆਖੂ ਤੇ ਸਾਈ ਪਾ ਦੇ ਆਪਦੀ, ਪੱਕੀ ਗੱਲ ਹੈ, ਚਵਾ ਕੇ ਦੇ ਦਾਂਗੇ, ਗਰੰਟੀ ਹੈ ਮੈਂਹ ਦੀ ਇਹ ਚੀਜ਼।
ਠੀਕ ਠੀਕ ਠੀਕ।
ਹਾਂਜੀ।
ਤੇ ਦੇ ਦਈਏ ਕਿੰਨੇ ਦੀ ਅੱਜ ਆਪਣੇ ਘਰੋਂ?
ਬੱਚਾ ਹੁੰਦਾ ਤੇ ਲੱਖ ਦੀ ਵੇਚ ਦੇਣੀ ਸੀ, ਹੈਨਾ?
ਹਾਂ, ਵੇਖਦੀ ਸੀ। ਹਾਂ ਬਿਲਕੁਲ, ਬਾਜ਼ਾਰ ਦੇ ਹਿਸਾਬ ਨਾਲ ਕੰਮ ਚੱਲਦਾ ਵੀ ਆ।
ਤੇ ਹੁਣ ਤੁਸੀਂ ਦੱਸ ਦਿਓ ਵੀ ਕਿੰਨੇ ਦੀ ਦੇ ਦਈਏ।
ਤੇ ਕਰਕੇ ਮਾਣ ਤਾਣ ਆਪੇ ਤੁਸੀਂ ਦੱਸ ਦਿਓ, ਕੋਈ ਨਹੀਂ, ਵਿੱਚੋਂ ਹੋਈ ਗੁੰਜਾਇਸ਼ ਤੇ ਕਰ ਦਈਏ।
90 90 ਦੀ ਦੇ ਦਈਏ ਵੀ। ਬਾਕੀ ਵੇਖ ਲਓ ਥੱਲੇ ਐ ਠੰਡੀ ਠੁੰਡੀ ਆ, ਕੋਈ ਚੱਕਰ ਹੀ ਨਹੀਂ।
ਹਾਂ ਲੈ ਵੀ,
ਇਹ ਬਹਿ ਜਾਓ ਭਾਵੇਂ, ਇਹਨੇ ਕੁਛ ਨਹੀਂ ਕਹਿਣਾ, ਜਿੱਧਰ ਮਰਜੀ।
ਹਾਂ ਲੈ, ਮੈਂ ਮਿੱਠੀ ਆ, ਮੈਂ ਵੇਖੋ।
ਬਾਕੀ ਥਣ ਵੇਖ ਤੂੰ, ਕਿਉਂ ਭਾਜੀ ਬਣਿਆ ਕਿ ਨਾ?
ਹਾਂ ਆ ਨਹੀਂ, ਪੂਰੀ ਗੱਲ ਬਣ ਗਈ ਆ, ਗੱਲ ਹੀ ਨਹੀਂ ਕਿ ਕਰਨ ਵਾਲੀ ਕਿ ਐਂਡ।
ਹਾਂ, ਅਜੇ 4 ਦਿਨ ਵੰਡ ਵੁੰਡ ਖਾਦਾ ਮੈਂ ਨੇ ਨਾ, ਤੇ ਫੇਰ ਬਾਨਾ ਮੈਂ ਨੇ ਪੂਰੀ ਐ ਵਧੀਆ।
ਹਾਂ ਰਾਜਵਿੰਦਰ ਵੀਰੇ, 85 ਦੀ ਕਰ ਦਈਏ ਕਿ ਵਿੱਚੋਂ ਡਾਲ ਕੇ ਦੋ ਹੋਰ?
ਜਿੱਦਾਂ ਤੁਹਾਡੀ ਖੁਸ਼ੀ ਭਾਜੀ, ਕਰ ਦੋ।
ਪੂਰੇ 82 ਦੇ ਘਰ ਦੀ ਦੇ ਦਈਏ।
ਠੀਕ ਹੈ ਜੀ।
ਪੂਰੇ 82 ਦੀ ਛੋਟਾ
82 ਚੋਂ ਵੀ ਭਾਜੀ ਦਾ ਕਰਕੇ 1000 ਹੋਰ।
ਚੱਕੋ ਜੀ,
81,000 ਦੀ ਮੈਂਹ ਦੇ ਦਾਂਗੇ।
81,000 ਦੀ ਮੱਝ ਮਿਲ ਜੂਗੀ।
ਤੇ ਬੱਚਾ ਹੁੰਦਾ ਤੇ ਲੱਖ ਦੀ ਨਹੀਂ ਸੀ ਲੱਭਣੀ।
ਇਹ ਗਾਂ ਹੀ ਲੈ ਕੇ ਜਾਓਗੇ ਮੇਰੇ ਭਰਾ। ਆਪਾਂ ਕਹਿ ਦਿੰਦੇ ਨਾ ਗਾਂ ਬਿਲਕੁਲ ਸੀਲ ਆ, ਸ਼ਰੀਫ ਗਾਂ ਹੈ ਨਿਰੀ।
ਹਾਂਜੀ।
ਇਹ ਗਾਂ ਹੀ ਆ ਕਰਮਾਂ ਵਾਲੀ, ਵੈਸੇ ਸੀਲ ਸ਼ਰੀਫ ਆ। ਇਸ ਤਰ੍ਹਾਂ ਮੇਰੇ ਭਰਾਵਾਂ ਨੇ ਬਹਿਣਾ ਤੇ ਧਾਰ ਤੇ ਪਸਮ ਆਉਂਦੀ ਹੈ ਤੇ ਚਵਾਈਆਂ ਕਰੋ।
ਹਾਂਜੀ।
ਤੇ ਦੁੱਧ ਨੇ ਹੱਸ ਕੇ ਕਰਮਾਂ ਵਾਲੀ ਨੇ, ਚਲੋ ਚੰਗੀ ਸੇਵਾ 11 12 11 ਲੀਟਰ
ਜ਼ਿਆਦਾ ਨਹੀਂ ਤੇ 11 12 13 14 ਵਾਲੀ ਗੱਲ ਛੱਡੀਏ, 12 ਤੋਂ ਥੱਲੇ ਨਹੀਂ ਆਉਂਦੀ।
ਹਾਂ ਹਾਂ, ਤੇ ਚੰਗੀ ਆ ਮੱਝ। ਤੇ ਇੱਕ ਰਾਜਵਿੰਦਰ ਵੀਰੇ, ਆਪਣੇ ਸੰਪਰਕ ਨੰਬਰ ਜਿਹੜੇ ਜ਼ਰੂਰ ਸਾਂਝੇ ਕਰ
ਆਪਣਾ ਨੰਬਰ ਆ ਜੀ 8195575852।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਨੰਬਰ ਨੇ ਵੀਰ ਦੇ, ਨੰਬਰਾਂ ਤੇ ਤੁਸੀਂ ਕਾਲ ਕਰੋ, ਗੱਲਬਾਤ ਕਰੋ, ਠੀਕ ਆ ਜੀ। ਮਾਲ ਆਉਂਦਾ ਰਹਿੰਦਾ, ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।